ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਲੱਗੇ ਆਂ ਸ਼ੁਰੂਆਤ ਕਰਨ। ਪਹੁੰਚ ਗਏ ਬਾਈ ਘਨੌਰ ਆਪਾਂ। ਬੈਰਿੰਗ ਪੈ ਗਿਆ ਇੱਧਰਲਾ ਨਵਾਂ, ਸੀਲ ਪੈ ਗਈ ਤੇ ਲਿਆਏ ਤੇ ਬਾਈ ਬੈਰਿੰਗ ਆਪਾਂ SKF ਦਾ। ਗੇਅਰ ਖੋਲ੍ਹਣਾ ਪੈ ਰਿਹਾ ਬਾਈ, ਗੇਅਰ ਮਾ ਵੀ ਹੈ ਢਿੱਲਾ ਮੱਠਾ ਖਾਸੀਆਂ। क्या ਪਾ ਭਈਆ ਫਿਰ ਇਸਕਾ?
ਨਟ ਖੁੱਲਿਆ ਵਾ।
ਹੈਂ?
ਨਟ ਖੁੱਲਿਆ ਵਾ।
ਨਟ ਖੁੱਲਿਆ ਵਾ ਬਾਈ ਅੰਦਰ ਦੇ ਇਸਕਾ। ਮਾਰਿਆ ਗਿਆ ਬਾਈ ਮੈਂ ਤੋਂ ਰੋਟਾਵੇਟਰ ਮੰਗ ਕੇ। 10,000 ਮਾ ਪੈ ਲਿਆ ਆਪਾਂ ਨੂੰ ਰੋਟਾਵੇਟਰ। ਬਾਈ ਜੇ ਆਪਣਾ ਵੀ ਕੋਈ ਸੰਦਾ ਮੰਗਾ ਕਰੇਗਾ ਨਾ, ਆਪਾਂ ਕਹੇ ਕਰਾਂਗੇ ਉਹਨੂੰ ਅਗਲੇ ਨੂੰ ਬਾਈ ਕਿਰਾਇਆ ਲੱਗੇਗਾ। ਜਿਸ ਤਰ੍ਹਾਂ ਅਗਲਾ ਆਪਾਂ ਨੂੰ ਕਹਿ ਦੇ ਬਾਈ ਕਿਰਾਇਆ ਲੱਗੇਗਾ, ਦਿਹਾੜੀ ਪਰ ਚੀਜ਼ ਮਿਲੇਗੀ, ਆਪਾਂ ਵੀ ਅਗਲੇ ਨੂੰ ਕਹੇ ਕਰਾਂਗੇ ਬਾਈ ਕਿਰਾਇਆ ਲੱਗੇਗਾ। ਰੋਟਾਵੇਟਰ ਮਾ ਆਪਣੀ 10,000 ਮਾ ਵੱਢ ਲਏ ਆਪਾਂ ਬਾਈ। ਦੂਆ ਗੇੜਾ ਘਨੌਰ, ਪਹਿਲਾਂ ਖੇਤ ਬੰਦੇ ਬੈਰਿੰਗ ਪਵਾ ਕੇ ਲੈ ਗਏ, ਅੱਜ ਫਿਰ ਕੱਲ੍ਹ ਕਾ ਸਪੈਸ਼ਲ ਆਇਆ ਵਾ ਟਰੈਕਟਰ। ਪਹਿਲਾਂ ਉਹ ਬੈਰਿੰਗ ਪਿਆ ਉਦਣ। ਕਰਾਵਾਂ ਬਾਈ ਤਿਆਰ ਇਸ ਨੂੰ, ਤੇਲ ਤੂਲ ਆਵਾਂ ਲੈ ਕੇ, ਨਵਾਂ ਤੇਲ ਪਾਵਾਂ, ਖਾਸਾ ਕੰਮ ਹੋਏਗਾ। ਰੋਟਾਵੇਟਰ ਹੋ ਗਿਆ ਬਾਈ ਤਿਆਰ, ਤੇਲ ਪੈ ਗਿਆ CL ਨਵਾਂ, ਗੇਅਰ ਮਾ ਪੈ ਗਿਆ 2 ਲੀਟਰ। ਕੁਛ ਇੱਧਰ ਬਾਈ ਪੁਰਾਣਾ ਪੈ ਗਿਆ, ਉਹ ਨਵਾਂ ਪਾ ਲਿਆ ਇਸ ਮਾ। ਦੋ ਬੈਰਿੰਗ ਪੈ ਗਏ, ਤਿੰਨ ਇਸ ਮਾ, ਸੀਲਾਂ ਸੂਲਾਂ ਪੈ ਗਈਆਂ। ਸਰਵਿਸ ਕਰਾਵਾਂ ਬਾਈ, ਟਰੈਕਟਰ ਆਇਆ ਬਾਈ ਆਪਣਾ, ਸਰਵਿਸ ਕਾ ਨਿਬੜ ਜੇਗਾ। ਸਮਾਨ ਲਿਆਏ, ਟਰੈਕਟਰ ਨੂੰ ਵੀ ਵਿਹਲਾ ਹੋ ਗਿਆ, ਬਸ ਧੋ ਕੇ ਖੜਾ ਦੇਣਾ ਅੰਦਰ। ਲੱਗ ਗਏ ਬਾਈ ਸਰਵਿਸ ਕਰਨ, ਸਮਾਨ ਲਿਆਏ ਤੇ ਆਪਾਂ। ਚਾਚਾ, ਕਿਹੋ ਜਿਹਾ ਨਿਕਲ ਰਿਹਾ ਫਿਲਟਰ, ਸਾਫ਼ ਹੈ? ਹੁਣ ਤਾਂ ਸਾਫ਼ ਹੈ ਮਤਲਬ ਸਾਹ ਸੂਹ ਵਾਲਾ। ਸੰਭਾਲ ਕਾ ਬਾਈ ਫਰਕ ਹੈ, ਦੇਖ ਲੈ ਸਾਫ਼ ਨਿਕਲਿਆ। ਬਾਈ ਆਪਾਂ ਇੱਕ ਵਾਰੀ ਮਤਲਬ ਸਰਵਿਸ ਕਰਾਏ ਕਰਾਂ ਇਸਕੀ। ਸਰਵਿਸ ਤੇ ਬਾਅਦ ਜਦ 150 ਘੰਟਾ ਚੱਲ ਗਿਆ, ਫਿਰ ਆਪਾਂ ਇਕੱਲੇ ਡੀਜ਼ਲ ਫਿਲਟਰ, ਸਾਹ ਵਾਲਾ ਫਿਲਟਰ ਬਦਲ ਦੇ ਕਰਾਂ, ਪੰਪ ਮਾ CL ਪਾ ਦੇ ਕਰਾਂ, ਇੰਜਣ ਮਾ ਤੇਲ ਚੈੱਕ ਕਰ ਲਿਆ, ਜੇ ਮਾੜਾ ਮੋਟਾ ਘਟਿਆ ਹੋਆ ਪਾਈਆ ਖੰਡ ਪਾ ਦੇ ਆ, ਨਹੀਂ ਲੋੜ ਨਹੀਂ। 2000 ਆਪਣਾ ਟਰੈਕਟਰ ਉਹ 18 ਮਾਡਲ ਹੈ ਸ਼ਾਇਦ, 19 ਮਾਡਲ ਹੈ, 19 ਮਾਡਲ ਹੈ, 5 ਫਰਵਰੀ ਦਾ। ਏਜੰਸੀ ਮਾ ਕਦੇ ਗਿਆ ਨਹੀਂ ਹੈਗਾ, ਚਾਚੇ ਬਾਈ ਸਰਵਿਸ ਹੋਆ। ਇਹ ਚਾਚਾ ਜੀ ਨੇ ਸਰਵਿਸ ਕਰ ਦੇਣੀ ਇਸਕੀ ਐਨ ਓਕੇ, ਗਰੀਸ ਕਰ ਦੇਣਾ ਸਾਰੇ ਨੂੰ। ਫਿਰ ਆਪਾਂ ਧਵਾ ਕੇ ਡੀਜ਼ਲ ਡੂਜ਼ਲ ਮਰਾ ਕੇ ਲੈ ਜਾਈਂ ਘਰਾਂ। ਡੈਕ ਲਵਾਣੇ ਦਾ ਮਨ ਕਰ ਰਿਹਾ ਬਾਈ, ਦੇਖਾਂ ਛੋਟੀ ਜਿਹੀ ਡੈਕ ਲਵਾ ਦਿਆਂ, ਇੱਕ ਦੋ ਕੁ ਸਪੀਕਰ ਛੋਟੇ ਛੋਟੇ, 6 ਕੁ ਇੰਚੀ, ਤੇ 3-4 ਹਜ਼ਾਰ ਕੀ ਲੱਗ ਗਈ ਕੋਈ। ਪਹਿਲਾਂ ਲੱਗੀ ਵੀ ਤੀ ਬ੍ਰਿਸਪਰ ਆਪਣਾ 25,000 ਕੀ ਡੈਕ ਲੱਗੀ ਵੀ ਤੀ, 2017 ਮਾ ਲਵਾਈ ਤੀ ਜਦ। ਇੱਕ ਵੂਫਰ ਆਏ ਕਰੇ ਦਾ ਗੱਬੇ, ਦੋ ਸਪੀਕਰ ਦੇ ਸਾਈਡਾਂ ਮਾ ਟਵੀਟਰ ਹੋਏ ਕਰੇ ਦੇ, ਟਕੜੱਬੇ ਵਾਲਿਆਂ ਦੇ ਲਵਾਈ ਤੀ ਬਾਈ। ਪਹਿਲਾਂ ਉਹ 44 ਟਰੈਕਟਰ ਮਾ ਲੱਗੀ ਤੀ 2017 ਮਾ, ਫਿਰ ਆਪਾਂ ਨੇ ਤਾਰ ਕੇ ਇਸ ਪਰ 852 ਪਰ ਕਰ ਲਈ ਤੀ ਫਿੱਟ। ਇਹ ਪਿੱਛੇ ਜਦੋਂ ਜ਼ਮੀਨ ਪੱਧਰ ਕਰੀ ਹੈ, ਜਦ ਮਤਲਬ ਆਪਣੀ ਡੈਕ ਟੁੱਟ ਗਈ, ਪੇਟੀ ਪੁੱਟੀ ਟੁੱਟ ਗਈ, ਪਈ ਹੈ ਘਰਾਂ ਬਾਈ ਉਹ ਆਪਣੇ ਵਾ। ਇਹ ਨਵੀਂ ਦੇਖਾਂ ਜੁੱਗਲ ਨੂੰ ਆਵਾਂ ਮਿਲ ਕੇ, ਜੇ ਬਾਈ ਟਾਈਮ ਹੋਇਆ ਉਹਨੇ ਲਾ ਦੀ। ਫਿਰ ਲਾਵਾਂਗੇ ਆਪਾਂ ਹੌਲੈਂਡ ਦਾ ਨੰਬਰ, ਹੌਲੈਂਡ ਕੀ ਸਰਵਿਸ ਹੋਏਗੀ, ਗਰੀਸ ਹੋਏਗਾ, ਇੱਕ ਕੀ ਡੈਕ ਸਿਮਰੇਗੀ। ਇਸ ਵਾਸਤੇ ਬਾਈ ਲੀਟਰ ਆਪਾਂ ਖੁੱਲ੍ਹਾ ਲਿਆਏ ਤੇ, ਪੌਣਾ ਲੀਟਰ ਤੇਲ ਪੈ ਗਿਆ ਇਮਾ, ਇੰਜਣ ਮਾ ਵੀ ਪੈ ਗਿਆ ਜੀ ਤੇਲ। ਮੁਗਲੈਲ ਬਚ ਗਿਆ ਥੋੜ੍ਹਾ ਜਿਹਾ ਡੱਬੇ ਮਾ, ਟੰਕੀ ਮਾ ਪਾ ਦਿਆ 100 ਕੁ ਗ੍ਰਾਮ, ਜਰਨੀ ਬਣਨੀ ਟੰਕੀ ਮਾ। ਬਸ ਰਹਿ ਗਏ ਬਾਈ ਫਿਲਟਰ ਪਾਣੇ। ਪੰਪ ਵਾਸਤੇ ਆਪਾਂ ਅਲੱਗ ਤੇਲ ਲੈ ਕੇ ਆਏ ਵੀ ਆ, CL ਪਾਵਾਂਗੇ, ਦਿਖਾਵਾਂ ਮੈਂ ਤੁਹਾਨੂੰ ਬਾਈ। ਪੰਪ ਮਾ ਆਪਾਂ ਇਹੋ ਤੇਲ ਪਾਏ ਕਰਾਂ ਇਸਕੇ ਮਾ, ਅੱਧਾ ਲੀਟਰ ਲਿਆਏ ਤੇ ਬਾਈ। ਨਿਕਲ ਰਿਹਾ ਪਾਊਡਰ ਜਾ, ਫਿਰ ਵੀ ਉਨਾ ਨਹੀਂ ਹੈ, ਇਤਨਾ ਸੀਸਾ ਸਾਫ਼ ਕਰੀ ਜਾਵਾਂ ਰੋਜ਼, ਫਰਕ ਰਹਾ। ਬਾਜੇ ਬਾਜੇ ਬਹੁਤ ਮਾੜਾ ਹਾਲ ਹੋਇਆ ਬਹੁਤ। ਲੱਗ ਗਏ ਬਾਈ ਫਿਲਟਰ ਪਾਣ। ਬਹੁਤ ਸਫਾਈ ਗੈਲ ਕੰਮ ਕਰਿਆ ਐਨ ਬਾਈ, ਕੱਪੜਾ ਕੁੱਪੜਾ ਮਾਰ ਕੇ ਜੋ ਵੀ ਸਾਫ਼ ਕਰਕੇ ਝਾੜ ਕੇ ਚੰਗੀ ਤਰ੍ਹਾਂ ਰੱਖ ਦਿਆ। ਇਹ ਮਾ ਪਾ ਦਿਆ ਤੇਲ ਆਪਾਂ ਨੇ ਖੁੱਲ੍ਹਾ। ਆ ਪੰਪ ਮਾ ਰਹਿ ਗਿਆ ਬਾਈ ਤੇਲ ਪਾਣਾ ਕੱਲਾ, ਬਾਕੀ ਓਕੇ ਹੈ। ਇਹ ਵੀ ਸਾਫ਼ ਹੋ ਗਿਆ ਏਅਰ ਕਲੈਂਡਰ। ਫਿਲਟਰ ਬੜੇ ਸੋਹਣੇ ਆ ਨਾ। ਹੋ ਗਿਆ ਬਾਈ ਤਿਆਰ। ਨਟ ਲੈਣ ਗਏ ਤੇ ਬਾਈ, TVS ਕਾ ਨਟ ਪਾਇਆ ਓਰੀਜਨਲ। ਬਾਈ ਕਹਿ ਰਿਹਾ ਮੈਨੂੰ ਵਹਿਮ ਹੀ ਬਹੁਤ ਆਉਂਦਾ ਕਹਾ। ਮੈਂ ਵੀਰ ਮੈਂ ਮਾੜੀ ਚੀਜ਼ ਕਦੇ ਪਾਈ ਨਹੀਂ ਹੈ, ਲੌਕ ਵਾਲੀ ਢੀਫਰੀ ਪਾਈ ਹੈ। ਮਾਰੇ ਸਲਫ। ਹੋ ਗਿਆ ਬਾਈ ਸਟਾਰਟ।
ਆ ਗਏ ਬਾਈ ਸਰਵਿਸ ਕਰਾ ਕੇ ਬੰਦੇ ਆਪਣੇ, ਲਾਈਟਾਂ ਲੂਟਾਂ ਕਰਾ ਲਿਆ ਸਾਰੀ ਐਨ ਓਕੇ। ਆਂਦੇ ਵੇਲੇ ਸੁਪਰ ਸੀਡਰ ਪਾ ਕੇ ਹਰਕੀਰਤ ਵਾਲਾ। ਕੱਲ੍ਹ ਨੂੰ ਭੇਜਣਾ ਬਾਈ ਟਰੈਕਟਰ ਆਪਣੇ ਸਹੁਰਿਆਂ ਆਇਓ, ਕਣਕ ਬੀਜ ਕੇ ਆਵੇਗਾ ਉੱਥੇ। 8 ਫੁੱਟਾ PDC ਵਾਲਾ। ਬਾਈ ਜਿਹੜਾ ਰੇਹ ਰੂ ਪਿਆ ਤਾ ਅੱਜ ਜਤਿੰਦਰ ਕਾ ਸਾਰਾ ਛੱਡਿਆ ਏ, ਉਰੇ ਤੇ ਸਾਫ਼ ਕਰ ਦਿਆ ਸਾਰਾ ਕੰਮ ਕਾਰ। ਰੇਹ ਛੱਡਿਆ ਗਿਆ ਡਾਈ ਬਾਈ 12 ਗੱਟੇ ਬਾਈ ਵਾਲੇ ਰਹੇ ਵੇ ਤੇ, ਉਹ ਛੱਡਿਆ ਏ। ਰੋਟਾਵੀਟਰ ਤਿਆਰ ਕਰਕੇ ਧੋ ਸਮਾਰ ਕੇ ਉਹ ਛੱਡਿਆ ਏ ਬਾਈ। ਟਰੈਕਟਰ ਆ ਗਿਆ ਆਪਣਾ ਸਰਵਿਸ ਕਰਾ ਕੇ, ਸੁਪਰ ਸੀਡਰ ਪਾ ਲਿਆ ਆ। ਸਵੇਰੇ ਭੇਜਾਂਗੇ ਬਾਈ ਇਹਨੂੰ। ਇੱਧਰ ਆਪਣਾ ਹੌਲੈਂਡ ਵੀ ਕਰ ਦਿਆ ਤਿਆਰ। ਇਹਨੇ ਜਾਣਾ ਤਲਵਿੰਦਰ ਵੀਰ ਪਾ ਸਵੇਰੇ। ਇਹ ਬਾਈ ਕੀ ਕਣਕ ਬਜਾਣ ਜਾਏਗਾ। ਵੀਰ ਕਾ ਵੀ ਕੰਮ ਉਲਝਿਆ ਪਿਆ, ਵੀਰ ਢਿੱਲਾ ਹੋ ਰਿਹਾ, ਸੈੱਲ ਘਟ ਗਏ, ਖਾਸਾ ਕੰਮ ਉਲਝ ਗਿਆ ਵੀਰ ਕਾ। ਹੁਣ ਵੀਰ ਕਾ ਚਾਚਾ ਦਾਖਲ ਹੈ, ਉਹ ਬਿਮਾਰ ਹੋ ਰਿਹਾ ਖਾਸਾ, ਹਸਪੀਟਲ ਮੈਂ ਐਡਮਿਟ ਹੈ। ਸਵੇਰੇ ਹੌਲੈਂਡ ਜਾਏਗਾ ਸੈਂਪਲੀ ਸਾਹਿਬ ਤਲਵਿੰਦਰ ਵੀਰ ਪਾ। ਆਪਣਾ 855 ਜਾਏਗਾ ਆਪਣੇ ਸਹੁਰਿਆਂ। ਅੰਦਰ ਲਾ ਦੇ ਦੋਨੇ। ਮੈਂ ਚੱਲਿਆ ਬਾਈ ਵਿਆਹ ਮਾ, ਗੱਡੀ ਕੱਢਾਂ, ਵਿਆਹ ਹੈ ਆਪਣੇ ਪਿੰਡ ਇੱਕ, ਸਵੇਰੇ ਜਾਣਾ ਹੈ, ਅੱਜ ਪਾਰਟੀ ਹੈ, ਕੱਲ੍ਹ ਨੂੰ ਕੁੱਥਾ ਖੇੜੀ ਵਿਆਹ ਹੈ, ਉੱਥੇ ਜਾਣਾ। ਚਲਾਂ ਬਾਈ ਵਿਆਹ ਨੂੰ। ਹੋ ਗਏ ਬਾਈ ਤਿਆਰ, ਆਪਾਂ ਚੱਲਦੇ ਹਾਂ ਵਿਆਹ ਕੇ ਵਿੱਚ, ਪਾਰਟੀ ਹੈ। ਟੈਂਕੀ ਟੂੰਕੀ ਭਰ ਲਈ ਜੀ, ਵੀ ਕਰਦੇ ਆ ਤਿਆਰ, 855 ਤਿਆਰ ਹੋ ਗਿਆ ਆਪਣਾ। ਦੋਵੇਂ ਟਰੈਕਟਰ ਐਨ ਓਕੇ ਰਿਪੋਰਟ ਹੋ ਗਏ। 855 ਦੀ ਸਰਵਿਸ ਵੀ ਹੋ ਗਈ, ਉਹਦੀ ਸਰਵਿਸ ਰਹਿ ਗਈ ਕਿ ਆ ਕੇ ਕਰਾਵਾਂਗੇ। ਚਲਾਂ ਬਾਈ ਵਿਆਹ ਨੂੰ। ਠੀਕ ਹੈ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੱਕ ਦਾ ਬਲੌਗ ਆਪਣਾ ਉਰੇ ਤੱਕ ਹੈ। ਧੰਨਵਾਦ ਜੀ।